ਇਦਰਾ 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 ਉਹਲੀ ਗੋਲੀ ਗੋਲੀ ਚੱਲ ਰਹੀ ਹੈ ਦੂਹਰੇ ਹਨ ਅਰੇ ਭਾਈ ਭਾਈ ਭੋਇਆ ਭਾਈ ਸਾਹਿਬ ਪਰ ਕੀ ਕਰ ਦਿਆ ਯਾਰ ਉਨ ਦੋਵਾਂ ਮੈਮ ਸੇਫਟੀ ਰਿਗਾਰਡਿੰਗ ਹੋ ਗਿਆ ਇਹ ਕਿਵੇਂ ਮਾਰ ਲਾਉਗਾ ਠੀਕ ਇਸ ਤਰ੍ਹਾਂ ਦਾ ਮਾਹੌਲ ਹੈ ਕਿਵੇਂ ਕੀ ਦੇਖ ਬੋਤ ਮਾਹੌਲ ਬਹੁਤ ਵਧੀਆ ਹੈ ਹਮਨ ਪੂਰਵਕ ਵੋਟਾਂ ਪੈ ਰਹੀਆਂ ਨੇ ਮੈਨਾਂ ਕਿਤੇ ਸ਼ੋਰ ਸ਼ਰਾਬੇ ਤੋਂ ਆਈਡੀ ਨਹੀਂ ਰੱਖਿਆ ਵਧੀਆ ਟੰਗ ਨਾਲ ਵੋਟ ਸਰ ਜੇ ਦੇਖਗੇ ਸਰ ਕਿਹੜੇ ਮੁੱਦਿਆਂ ਨੂੰ ਦੇਖ ਕੇ ਬਾਈ ਵੋਟ ਪਾਈ ਹੈ ਕਿਉਂਕਿ ਪਿਛਲੀ ਵਾਰੀ ਤੁਸੀਂ ਸਿੱਧੂ ਨੂੰ ਸਾਡੇ ਅੱਗੇ ਤਾਂ ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਹੈ ਮੁੱਦੇ ਤਾਂ ਵੈਸੇ ਕਾਫੀ ਨੇ ਬਾਤਾਵਰਨ ਦਾ ਹੈ ਡੂੰਘੇ ਵਾਟਰ ਲੈਵਲ ਦਾ ਹੈ ਕਈ ਸਸਿਆmane ਹੋਰ ਸਾਰੀਆਂ ਪੰਜਾਬ ਦੀ ਪਰੰਤੂ ਸਾਡੇ ਲਈ ਜਿੱਦਾਂ ਮੈਂ ਸਭ ਤੋਂ ਵੱਧ ਲੜ ਰਿਹਾ ਜਾਦੇ ਲਾਅ ਐਂਡ ਆਰਡਰ ਬਾਰੇ ਅਮਨ ਕੋਰ ਦੀ ਸਥਿਤੀ ਹੈ ਜਿਹੜੀ ਬਹੁਤ ਮਾੜੀ ਹੈ ਕਿ ਕੋਹਦਾ ਅਸੀਂ ਖਮਿਆਜਾ ਵੀ ਭੁਗਤਿਆ ਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਇਨਾ ਕਮਜ਼ੋਰ ਹੈ ਵੀ ਅੱਜ ਤੱਕ ਵੀ ਕਿਸੇ ਬਾਰਦਾਤ ਦੇ ਵਿੱਚ ਇਨਵੋਲਵ ਵਿਅਕਤੀ ਨੂੰ ਅਜੇ ਤੱਕ ਸਜ਼ਾ ਨਹੀਂ ਹੋਰੀ ਤੁਸੀਂ ਸੁਣੀਏ ਕਦੇ ਵੀ ਕਿਸੇ ਗੈਂਗਸਟਰ ਨੇ ਕੋਈ ਕਤਲ ਕਰਤਾ ਹੋਵੇ ਤਾਂ ਉਹਨੂੰ ਸਜ਼ਾ ਹੋ ਗਈ ਹੋਵੇ ਉਮਰ ਕੈਦ ਹੋ ਗਈ ਹੋਵੇ ਜਾਂ ਕੁਝ ਨਾ ਕਦੇ ਨਹੀਂ ਹੁੰਦੀ ਮਕਦਮਾ ਅੰਜਾਮ ਤੱਕ ਜਾ ਹੀ ਨਹੀਂ ਰਿਹਾ ਜਿਹੜੀ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ ਵੀ ਕਿਤੇ ਨਾ ਕਿਤੇ ਜਾ ਕੇ ਸਾਡੀ ਜੁਲੂਰੀ ਸ਼ਰੀਰ ਤੇ ਵੀ ਇਹਨਾਂ ਲੋਕਾਂ ਦਾ ਪ੍ਰਭਾਵ ਪੈ ਰਿਹਾ ਹੈ ਜਾਂ ਉਹਨੂੰ ਜਿਹੜੇ ਕੇਸ ਨੇ ਕਈ ਢੰਗ ਦੇ ਨਾਲ ਨਹੀਂ ਬਣਾਏ ਜਾਂਦੇ ਉੱਥੋਂ ਤੱਕ ਐਵੀਡੈਂਸ ਨਹੀਂ ਪਹੁੰਚਣ ਦਿੱਤੀ ਜਾਂਦੀ ਇਹ ਹੀ ਕਾਰਨ ਹੈ ਵੀ ਕਿਸੇ ਵੀ ਗੈਂਗਸਟਰ ਨੂੰ ਦੇ ਦਰਜਨਾ ਪਰਚੇ ਹੋਣ ਦੇ ਬਾਵਜੂਦ ਇਵਨ ਇੱਥੇ ਤੱਕ ਆ ਵੀ 100-100 ਪਰਚੇ 70-70 ਪਰਚੇ ਹੋਣ ਦੇ ਬਾਵਜੂਦ ਵੀ ਅਦਾਲਤ ਹਲੇ ਤੱਕ ਫਾਈਨਲ ਵਧੀਆ ਮਿਸਾਲੀ ਸਜ਼ਾ ਦੇਣ ਤੱਕ ਹਲੇ ਤੱਕ ਨਹੀਂ ਪਹੁੰਚੀ ਕਿਤੇ ਵੀ ਤਾਂ ਇਹ ਚੀਜ਼ਾਂ ਚਿੰਤਾ ਦਾ ਵਿਸ਼ਾ ਨਹੀਂ ਸਕਦੇ ਭਈ ਤੁਸੀਂ ਪਿਛਲੇ ਦਿਨ ਹੀ ਰਾਹੁਲ ਨੂੰ ਮਿਲੇ ਸੀ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਸਾਨੂੰ ਕਿ ਤੁਹਾਡਾ ਮਸਲਾ ਯਾਰ ਪਹਿਲੇ ਵੀ ਅਹ ਬਿਲਕੁਲ ਬਹੁਤ ਵਧੀਆ ਮਾਹੌਲ ਚ ਰਾਹੁਲ ਜੀ ਨਾਲ ਗੱਲ ਹੋਈ ਔਰ ਜਿਹੜੀ ਸਭ ਤੋਂ ਵੱਡਾ ਤਸੱਲੀ ਦੇਣ ਵਾਲੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੀ ਮੇਰੀ માનਸਿਕਤਾ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਉਹ ਖੁਦ ਵੀ ਨਿਕਲੇ ਨੇ ਤਾਂ ਉਹਨੇ ਮੈਨੂੰ ਬੜੇ ਵਿਸ਼ਵਾਸ ਨਾਲ ਭਰੋਸਾ ਦਿੱਤਾ ਇਸ ਗੱਲ ਦਾ ਵੀ ਮੈਂ ਸਮਝ ਸਕਦਾ ਮੈਨੂੰ ਤੁਸੀਂ ਦੱਸੋ ਨਾ ਇਸ ਗੱਲ ਲਈ ਵੀ ਤੁਸੀਂ ਤੁਸੀਂ ਕਿਸ ਤਰ੍ਹਾਂ ਬੀਤ ਰਹੇ ਮੈਂ ਸਾਰੀ ਸਿੱਧੀ ਤੋਂ ਬਖੂਬੀ ਜਾਣਦਾ ਤੇ ਅਗਰ ਮੈਂ ਪਾਵਰ ਦੇ ਵਿੱਚ ਆਉਣਾ ਤਾਂ ਉਹ 100% ਮੈਨੂੰ ਜੱਸ ਕਰੂੰਗਾ ਡੈਫੀਨੇਟ ਦੇਵਾਂਗਾ ਪਰ ਉਹਨੇ ਪੂਰੇ ਵਾਦੇ ਲਈ ਵੀ ਨਹੀਂ ਕਿਹਾ ਵੀ ਕੋਸ਼ਿਸ਼ ਕਰਾਂਗੇ ਪੂਰੇ ਗ੍ਰੇਡ ਆਰਾਮ ਦੇ ਨਾਲ ਮੇਰੇ ਤੋਂ ਸਾਧਤਾ ਤੇ ਫਿਰ ਆਪਾਂ ਵਿਸ਼ਵਾਸ ਹੀ ਕਰ ਸਕਦੇ ਹਾਂ ਨਾ ਜਦੋਂ ਆਪਾਂ ਸਰਹੂਦ ਦੇ ਦੇਹਰੇ 'ਚ ਰਹਿ ਕੇ ਲੜਾਈ ਲੜਦੀਆਂ ਤਾਂ ਫਿਰ ਕਿਸੇ ਨਾ ਕਿਸੇ ਕਰਕੇ ਵਿਸ਼ਵਾਸ ਤਾਂ ਕਰਨੀ ਪਵੇ ਤੇ ਇੰਡੀਆ ਲਾਈਨਸ ਜਿੱਦਾਂ ਦੀਆਂ ਗੱਲਾਂ ਮੈਂ ਸੁਣਦੇ ਆ ਜਾਂ ਕੋਈ ਉਮੀਦ ਹੈ ਸਾਨੂੰ ਲੱਗਦਾ ਵੀ ਇੰਡੀਆ ਲਾਈਨਸ ਜੇ ਆ ਜਾਵੇ ਹਨ ਤਾਂ ਆਡੇ ਲਈ ਹੋਰ ਥੋੜਾ ਜਿਹਾ ਸੌਖਾ ਸਾ ਆਊਗਾ ਨਹੀਂ ਫਿਰ ਲਟਕੀ ਦਾ ਜਾਂਦੀ ਹੈ ਹੋਰ ਲਟਕਾਂਗੇ ਠੀਕ ਹੈ ਠੀਕ ਹੈ ਆਜਿਓ ਬਈ ਆਜਿਓ